Good morning guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਤੁਹਾਡਾ ਸਵਾਗਤ ਹੈ neeru garry family ਵਿੱਚ। ਹਾਂਜੀ ਗਾਇਸ, ਆਪਾਂ ਨੇ ਨਾਸ਼ਤਾ ਕਰ ਲਿਆ ਹੈ। ਆਪਾਂ ਨੇ ਬਣਾਏ ਸੀ ਮੰਮੀ ਹੋਰਾਂ ਵਾਸਤੇ ਆਲੂ ਵਾਲੇ ਪਰੌਂਠੇ ਤੇ ਬਸ ਹੁਣ ਘਰ ਦਾ ਕੰਮ ਕਰਕੇ ਹਟੀ ਆਂ ਤੇ ਹੁਣ ਜਾਂਦੇ ਆ ਮਾਰਕੀਟ ਵਿੱਚ ਤੇ ਬਲੌਗ ਨਾਲ ਬਣੇ ਰਹੀਏ, ਤੁਹਾਨੂੰ ਵਿਊ ਦਿਖਾਵਾਂਗੇ ਬਾਹਰ ਦਾ। ਠੀਕ ਹੈ ਜੀ, ਬਾਏ। ਗਾਇਸ, ਮੰਮੀ ਤਿਆਰ ਹੋ ਕੇ ਆ ਗਏ ਨੇ। ਆ ਦੀਦੀ ਆ, ਆ ਘਰ ਦਾ ਕੰਮ ਕਰਦੀ ਫਿਰਦੀ ਮੇਰੇ। ਦੇਖ ਲਓ, ਆ ਜਾਨੂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਹੋ? ਸ਼ੁਕਰ ਆ ਮਾਲਕ ਦਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਾਂਦੇ ਆ ਮਾਰਕੀਟ, ਤੁਹਾਨੂੰ ਘੁਮਾਉਂਦੇ ਆ ਜੀ। ਲਵ you ਆ ਸਾਰਿਆਂ ਨੂੰ।
ਜੀ ਗਾਇਸ, ਆਪਾਂ ਆਏ ਹਾਂ ਦਰਬਾਰ ਸਾਹਿਬ ਵੱਲ ਮਾਰਕੀਟ 'ਚ। ਗਾਇਸ, ਆਪਾਂ ਇੱਥੇ ਆਏ ਸੀ ਲੌਂਗ ਵਾਲੀ ਮਾਤਾ ਦੇ। ਆਹ ਦੇਖੋ, ਆ ਇੱਥੇ ਬਾਜ਼ਾਰ ਲੱਗਾ ਹੋਇਆ ਮਾਤਾ ਦੇ ਕਰਕੇ ਨਾ ਇੱਥੇ ਸਾਨੂੰ। ਮੇਰੇ ਪਾਪਾ ਨੂੰ ਤਾਂ ਆ ਜਾਂਦੇ। ਗਾਇਸ, ਆ ਦੇਖੋ, ਨਾਨੀ ਨੂੰ ਬੋਲਦਾ ਪਿਆ ਕਿ ਤੁਸੀਂ ਕੱਲ ਨਹੀਂ ਜਾਣਾ। ਨਾਨੀ ਮੀਂਹ ਇੰਜੋਏ ਕਰ ਰਹੀ ਹੈ, ਬਾਰਿਸ਼ ਹੁੰਦੀ ਪਈ ਹੈ। ਦੇਖੋ ਗਾਇਸ। ਗਾਇਸ, ਆਪਾਂ ਆ ਗਏ ਬਾਜ਼ਾਰ ਤੋਂ ਤੇ ਤੁਹਾਨੂੰ ਦਿਖਾਣੇ ਕੀ ਕੀ ਲੈ ਕੇ ਆਏ ਹਾਂ। ਹਾਂਜੀ ਗਾਇਸ, ਆਪਾਂ ਆਹ ਸੂਟ ਲੈ ਕੇ ਆਏ ਹਾਂ, ਦੇਖੋ, ਤੇ ਆਹ ਸ਼ਾਪਿੰਗ ਕੀਤੀ ਆਪਾਂ ਨੇ।
ਆਨਾ ਗਾਇਸ, ਆਪਾਂ ਮੋਲ ਲੈ ਕੇ ਆਇਆ।
ਆਹ ਵਾਲੇ ਸੂਟ ਸ਼ਾਪਿੰਗ ਕੀਤੀ ਆ। ਆ ਮੰਮਾ ਦੇ ਸਾਰੇ ਸੂਟ, ਉਹ ਮੇਰਾ ਵਾ। ਹਾਂਜੀ, ਆ ਮੇਰੀ ਮੰਮੀ ਨੂੰ ਮਿਲ ਲਓ ਸਾਰੇ ਜਣੇ। ਹਾਂਜੀ ਹਾਂਜੀ, ਤੇ ਬਸ ਹੁਣ ਚਾਹ ਚੂਹ ਪੀਂਦੇ ਆ ਤੇ ਫਿਰ ਮਿਲਦੇ ਤੁਹਾਨੂੰ ਗਾਇਸ। ਜੀ ਗਾਇਜ਼, ਅੱਜ ਮੰਮੀ ਉਹਨੇ ਕੀਤੀ ਬਹੁਤ ਸਾਰੀ ਸ਼ਾਪਿੰਗ, ਠੀਕ ਹੈ, ਤੇ ਬਹੁਤ ਮਜ਼ਾ ਆਇਆ, ਖਾਇਆ ਪੀਆ ਤੇ ਇੰਜੋਏ ਕੀਤਾ ਮੰਮੀ ਹੋਰ ਨਾਲ ਆਈ ਹੈ, ਜੋ ਕਿ ਪਲ ਸਮੇਟੇ ਜਾਂਦੇ ਆ ਨਾ ਮੰਮੀ ਹੋਰ ਨਾਲ। ਠੀਕ ਹੈ ਜੀ, ਥੋੜਾ ਟਾਈਮ ਵੀ ਮਿਲ ਗਿਆ ਮੰਮੀ ਨਾਲ ਇੱਥੇ ਆ ਕੇ ਮੈਨੂੰ ਵੀ ਬਿਤਾਉਣ ਦਾ। ਠੀਕ ਹੈ, ਤੇ ਇਸੀ ਬਲੌਗ ਨੂੰ ਕਰਦੇ ਆ ਐਂਡ। ਤੇ ਗਾਇਜ਼, ਜੇ ਸਾਡਾ ਬਲੌਗ ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਪਲੀਜ਼ ਕਮੈਂਟਾਂ ਵਿੱਚ ਵੀ ਸਾਨੂੰ ਦੱਸੋ ਕਿ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਦਾ ਹੈ। ਜੇ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਪਲੀਜ਼ ਦੱਸਣਾ, ਠੀਕ ਹੈ ਜੀ, ਜੋ ਕਿ ਅਸੀਂ ਸੁਧਾਰ ਕਰ ਸਕਾਂਗੇ ਤੇ ਅੱਛੇ ਅੱਛੇ ਬਲੌਗ ਲਿਆ ਸਕਾਂਗੇ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਵਿੱਚ। Bye YouTube family.